ਆਏ ਲਾ ਦੇ ਬਸ ਸਿੱਧੀ।
ਖੁੰਝੇ ਖੁੰਝੇ ਨੂੰ, ਹਾਂ।
ਇਹਨੇ ਵੱਜਣਾ ਨਾਲੇ ਨਿਕਲ ਕੇ।
ਬਣ ਗਈ ਗੱਲ ਹੁਣ।
ਹੁਣ ਇੱਕ ਵਾਰ ਸਿੱਧਾ ਖੜ ਜਾ।
ਬਾਕੀ ਇੰਜਣ ਰੱਖ ਕੇ ਦੇਖ ਲਓ।
ਮਾਸਾ ਦੂਏ ਲੋਟ ਕਰਕੇ ਦੇਖੀਏ।
ਚੱਲ।
ਚੱਲ ਓਏ, ਹਾਂ ਲਾ ਹੁਣ ਚੱਲ ਲਾ ਸਿਰੇ।
ਗੱਬੇ ਲਾ ਮਾਸਟਰ ਤੂੰ।
ਗੱਪਾ ਹੀ ਲਾ ਦੇ।
ਡਾਊਨ ਲਾ ਮੜੀ, ਡਾਊਨ ਕਰਕੇ।
ਇੱਥੇ।
ਮਾਸੜਾ ਇਹਨੂੰ ਐਂ ਘੁਮਾ ਲਾ, ਉਹ ਐਂ ਘੁਮਾ ਲਾ।
ਖੜ ਜਾ, ਖੜ ਜਾ, ਕੰਡਾ ਬਸ।
ਉਹ ਖੜ ਜਾ ਜੱਗੇ।
ਆ ਹੋ ਗਿਆ ਆ ਲਾ।
ਬਸ।
ਉਹ ਬਸ।
ਉਹ ਬਸ। ਲਾ ਲਾ ਕਹਾਂ। ਗੱਲ ਬਣ ਗਈ। ਉਹ ਰੋੜਿਆ ਆਪਣਾ ਚੜ।
ਲਿਆ ਇੰਜਣ। ਲਾਈਨ ਆਊਟ ਹੋ ਜਾਣੀ ਇਹਦੀ। ਹੈ ਮਾਸੜਾ, ਲਾਈਨ ਆਊਟ ਹੋ ਗਈ।
ਉਧਰ ਨੂੰ, ਉਧਰ ਨੂੰ, ਹਾਂਜੀ।
ਪਿੱਛੇ ਤੇ ਇੱਧਰ ਨੂੰ ਹੋਣਾ।
ਇੱਧਰ ਨੂੰ।
ਇੱਧਰ ਨੂੰ।
ਤੂੰ ਇੰਜਣ ਰੱਖ ਕੇ, ਇੰਜਣ ਰੱਖ ਕੇ ਨਾ ਪਟਾ ਚੜਾ ਕੇ ਆਹ ਡਾਰ ਜਿੱਥੋਂ ਮਰਜ਼ੀ ਨੂੰ ਧੱਕੀ ਜਾ, ਉੱਥੇ ਮਿੱਟੀ ਪਾ ਦੀ ਜਿੱਥੇ
ਆਹ ਇੱਧਰ ਨੂੰ ਗੱਲ ਚਿਹਾ ਪਾਸਾ ਇੱਧਰ ਨੂੰ ਕਰ।
ਹਾਂ, ਤੂੰ ਬਰਸੀਨ ਵੱਢ ਲਾ, ਆਪਾਂ ਨੇ ਜਰੇ ਟੋਕਾ ਟੋਕ ਦੇਣਾ।
ਮਰਜ਼ੀ।
ਗੱਲਾਂ ਸੁਣ ਲਾ।
ਆ ਕਰਤਾ ਸਾਫ ਜਾ ਆਹ ਖੋਰਪੇ ਨਾਲ।
ਹਾਂ, ਸਾਰਾ ਕੁਝ ਥੱਲੇ ਝਾੜ ਦੇ। ਮੈਂ ਤਾਂ ਦੇਖੀ ਲੱਗਦਾ ਤਾਂ ਨਹੀਂ ਵੇਖੀ। ਆ ਚੱਕੀ ਪੈਪ।
ਮੈਂ ਤਾਂ ਬਹੁਤ ਨਹੀਂ ਜਾਣਾ।
ਉਹ ਨਹੀਂ ਲੱਗਦਾ ਯਾਰ।
ਉਹ ਹੁਣ ਦੇਖਣ ਸਾਲਾ ਕੋਈ ਫਰਕ ਨਹੀਂ।
ਉਹ ਖੜ ਜਾ।
ਨਾਲ ਕਹਿੰਦਾ ਇੱਥੇ ਕੋਈ
ਲੈ ਹੋਰ ਕਿਤੇ ਤਾਂ ਸਾਲੀ ਹੋਰ ਉੱਥੇ ਲੈ ਜਾਂਦੇ ਆ।
ਬਸ ਬਣ ਗਈ, ਬਣ ਗਈ ਬਾਤ।
ਬਣ ਗਈ ਬਾਤ। ਐਡੀ ਕਿਹੜੀ ਮਸ਼ੀਨਰੀ ਹੈ ਜਿਹੜੀ ਸਾਲੀ 17 ਫੁੱਟ।
ਆ ਜਿਹੜੀ। ਹਾਂਜੀ।
ਸਤਿ ਸ੍ਰੀ ਅਕਾਲ ਜੀ।
ਹੋ ਮਾਸੜ।
ਆ ਵਧੀਆ।
ਹੂੰ।
ਅੱਜ ਜੱਗੇ ਤੋਂ ਸਮਾਨ ਦਵਾ ਕੇ ਲਿਆਂਦਾ ਦੇ ਲੈ।
ਆਹਾ।
ਟਾਈਮ ਲੱਗ ਗਿਆ ਸਾਡਾ ਬਹੁਤ।
ਸਵੇਰ ਦੇ ਗਏ ਹੋਏ।
ਸਵੇਰ ਦੀ ਗਏ ਵੇ ਤੇ ਆਏ ਅਸੀਂ 1 ਵਜੇ।
ਹੂੰ। ਹੂੰ।
ਜਾਣੀ ਜੇ ਟਾਈਮ ਲੱਗ ਗਿਆ ਨਾ, ਚੀਜ਼ ਵਧੀਆ ਮਿਲ ਜਾਂਦੀ ਹੈ। ਹੁਣ ਸਾਨੂੰ ਦੋ ਨਾਲਾਂ ਨਵੀਆਂ ਲਿਆਉਣੀਆਂ ਪਈਆਂ।
ਆਹਾ।
ਹਾਂ, ਇਹਨਾਂ ਨੂੰ ਦੇਖ ਜਰਜੀ ਪਈ ਵੀ ਨਹੀਂ, ਅਸੀਂ ਆਹ ਜਿਸਤੀਆਂ ਦਾ ਸੌਦਾ ਕਰਿਆ, ਜਿਹੜੀ ਜਿਸਤੀ ਹੈ ਜੱਦ।
ਹਾਂ। ਅੱਛਾ।
ਨਾਲੇ ਸਾਨੂੰ ਭਾਅ 'ਚ ਮਿਲੀ ਹੈ, ਉਹ ਮਹਿੰਗੀ ਮਿਲੀ ਹੈ।
ਹਾਂ। ਅੱਛਾ।
ਆਹ ਹੁਣ ਜਿਸਤੀ ਨੂੰ ਜਰਨੀ ਥੋੜ੍ਹਾ ਪੈਣੀ ਹੈ।
ਹਾਂ।
ਦੇਖ, ਪਹਿਲਾਂ ਮਾਲ ਨਿਕਲਿਆ ਵਾ ਬੋਰ ਬੋਰ ਕਿਤੇ ਕਿਤੇ, ਉਹ ਇਹਨਾਂ ਹੁਣ ਬਣਾਏ ਡੰਗਰਾਂ ਨੇ।
ਹੂੰ। ਅੱਛਾ।
ਕਹਿੰਦਾ ਵੀ ਕੱਲੇ ਕੱਲੇ ਖੁੰਡੇ ਤਾਂ ਅਲੱਗ ਅਲੱਗ ਕੱਢਣਾ, ਜਿਹੜਾ ਡੰਗਰ ਸਿੱਧਾ ਹੀ ਇਹ ਮੁੜ, ਹਾਂ, ਬਹਿ ਨਾ ਮੋੜੇ ਦੂਏ ਡੰਗਰ ਕੰਨੀ ਨੂੰ, ਦੂਜਾ ਗੱਭੇ ਕਰ ਦੇਣਾ।
ਬਈ ਜਿਹੜਾ ਅੱਜ ਆ ਜੂਝ ਐਂ ਗੱਭੇ ਕੱਢ ਦੇਣਾ।
ਗੱਲ ਠੀਕ ਹੈ ਜੀ। ਹੁਣ ਡੰਗਰ ਜਾਂ ਨਹੀਂ, ਜੇ ਤਾਂ ਹੁਣ ਰੱਖਣੇ ਆ ਪੰਜ ਚਾਰ ਇਹਦੇ ਪਰ, ਫੇਰ ਤਾਂ ਹੈਗੇ ਖੜਨੇ ਨੂੰ ਬਥੇਰੇ।
ਗੱਲ ਠੀਕ ਆ ਯਾਰ। ਹਾਂ। ਹੂੰ ਹੂੰ।
ਜੇ ਹੁਣ ਜ਼ਿਆਦਾ ਰੱਖਣੇ ਫੇਰ ਇਹ ਜਿਹੀ ਲੋੜ ਪੈਂਦੀ, ਫਿਰ ਡੰਗਰ ਸਿੱਧਾ ਰਹਿੰਦਾ।
ਉਹ ਵੀ ਗੋਹਾ ਬਹੁਤਾ ਵੱਢਦੇ ਨਹੀਂ ਫਿਰ।
ਯਾਰ ਗੋਹਾ ਕਰਨਾ ਹੀ ਪਿੱਛੇ ਆ, ਬੈਠਣੇ ਬੁੱਧ ਨੇ ਉਹਨਾਂ ਨੇ ਫਿਰ, ਨਹੀਂ ਤਾਂ ਘੁੰਮ ਕੇ ਦੂਏ ਕੀਲੇ ਬਰਾਏ ਕਰਦੇ ਆ।
ਹਾਂ ਹਾਂ। ਹਾਂ।
ਠੀਕ ਆ ਜੀ ਸਾਰਿਆਂ ਨੂੰ।
ਜੱਗੇ ਤੂੰ ਨਵੀਂ ਰੀਸ ਤੋਰੂੰਗਾ ਕੋਈ।
ਮੈਂ ਤੋੜ ਤੇ ਤੋੜੂਗਾ ਕਿਆ।
ਹੈਂ?
ਐਂਡ ਚਲਾਈ ਦੇ ਵਧੀਆ।
ਇਹਦਾ ਸੌਦਾ ਹੀ ਬਹੁਤ ਔਖਾ ਬਣਦਾ ਤਾਂ।
ਕਾਹਦੇ ਕਾ ਵਧੀਆ ਜੀ ਯਾਰ।
ਅੱਛਾ।
ਹਾਂ, ਕੋਈ ਕੁਛ ਗਈ, ਇੱਕ ਹਲੇ ਹੋਰ ਲਿਆਂਦਾ, ਤਖਤਾ ਕਿੱਥੇ ਲਾਉਣਾ ਮੈਂ?
ਤਖਤਾ ਉਧਰ ਨੂੰ
ਅੱਛਾ,
ਹਾਂ। ਚਲ ਆ ਜਾ ਫਿਰ, ਦੇਖੀਏ ਕੀ ਬਣਦਾ।
ਕਿਆ ਕਰਨਾ ਮੈਂ?
ਟੋਕਾ ਟੁੱਕ ਦਾ ਕਰ ਦੋ ਬਸ।
ਹੈਂ?
ਟੋਕਾ ਟੁੱਕ ਦਾ ਕਰ ਦੋ ਮੈਨੂੰ। ਮਸ਼ੀਨ ਉਹ ਪਈ ਆ, ਇੰਜਨ ਟਰਾਲੀ 'ਚ।
ਲੈ, ਕਹਿੰਦਾ ਮਸ਼ੀਨ ਆਫ ਹੀ, ਮਸ਼ੀਨ ਸੈੱਟ ਕਰਾ ਦੋ।
ਹਾਂ। ਉਹ ਜਿਹੜੀ ਭਰੀ ਹੈ ਤੂੰ ਦੇ, ਅਸੀਂ ਤੈਨੂੰ ਘਰੇ ਟੁੱਕ ਲਿਆ ਦਿੰਦੇ ਆ।
ਹਾਂ,
ਆਹ।
ਇੱਕ ਦਿਨ ਲਿਆ ਦੂੰਗਾ, ਦੋ ਦਿਨ, ਤੀਏ ਦਿਨ ਤੁਸੀਂ ਕੰਮ ਤੇ ਜਾਣਾ।
ਲੈ।
ਨਹੀਂ, ਹੁਣ ਤਾਂ ਹੈ ਵਿੱਚ ਨਿਕਲਿਆ ਲੋਹਾ।
ਬਹੁਤ ਲੋਹਾ ਨਿਕਲਿਆ ਮਾਸੜ ਦਿੱਤਾ ਆਪਾਂ ਨਾਲੇ ਨਾਲੇ।
ਹਾਂ, ਦੇਖਦਾ ਬਾਈ, ਗੇਟ ਬਾਹਰ ਬਚਾ ਲੈਣਾ ਖਾਦਾ ਕੋਲ।
ਖੋਲ ਖਲਈਏ ਚੱਲਿਆ ਉਰੇ।
ਨਾ ਇਹ ਤੁਸੀਂ ਉਹੀ ਲੱਤੀਆਂ ਮਤਲਬ ਸੈਕਿੰਡ ਹੈਂਡ।
ਇਹ ਹਾਂ, ਸੈਕਿੰਡ ਹੈਂਡ ਰੱਤੀਆਂ, ਇਹ ਕੁਆੜ ਬਣਾਈ।
ਸੈਕਿੰਡ ਹੈਂਡ ਲੱਤੀਆਂ ਜਿਸਤੀ ਪੈਪਾਂ ਆਹ ਲੋਹੇ ਨਾਲੋਂ ਸਸਤੀਆਂ ਲੱਤੀਆਂ।
ਹੂੰ।
ਹਾਂ,
ਇਹਨੂੰ ਜਰਬੀ ਆ, ਉਹਨੂੰ ਜਰਬੀ ਨਹੀਂ ਪੈਣੀ।
ਉਹਨੂੰ ਕੋਈ ਜਰ ਪੈਣੀ ਹੈ। ਪਰ ਉਹ ਇਹ ਹੋਰ
ਲੈ ਦੇਖ ਵੇ ਨਕਸ਼ਾ
ਹੈ।
ਤੀਆਂ ਪੰਜ ਨਾਲਾਂ ਤੀਆਂ, ਉਹ ਤਿੰਨ ਇੱਕ ਕਿਸਮ ਦੀਆਂ ਤੀਆਂ, ਇੱਕ ਉਹ ਬੜੀ ਪਈ ਆ, ਉਹ ਮੈਂ ਕਹਿੰਦਾ 2.5 ਦੀ ਪਈ ਆ।
ਹਾਂ। ਹੂੰ। ਅੱਛਾ।
ਹੈ, ਇੱਕ ਅਸੀਂ 2 ਦੀ ਲੱਤੀ ਆ, ਇੱਕ ਫਿਰ 1.5 ਦੀ ਤੀ ਮੈਨੂੰ ਲੱਗਦੀ ਵਿੱਚ, ਤਿੰਨ ਕੁ ਪੰਜ ਕਿਸਮ ਦੀਆਂ ਤੀਆਂ।
ਹੂੰ।
ਇਹ ਕਹਿੰਦਾ ਚੱਕ ਲੈ, ਮੈਨੂੰ ਪਤਾ ਤੇ ਫਿਰ ਗੇਟ ਦਾ ਸੌਦਾ ਕਰਾਏ ਦਾ, ਸਮਝਿਆ?
ਨਾ ਕਰ ਉਧਰ ਨਕਸ਼ਾ ਪਾਸ ਕਿਆ ਕਹਿੰਦਾ ਉਹ।
ਤੇ ਫਾਈਬਰ ਦਾ ਸੌਦਾ ਪਾਇਆ।
ਫਿਰ ਫਾਈਬਰ ਲੱਤੀ ਹੈ, ਇਹ ਗੇਟ ਨੂੰ ਲਾਉਣੀ ਉਹ
ਹਾਂ।
ਸਾਰੇ ਐਵੇਂ ਲੱਗਣੇ ਆ ਤਿੰਨਾਂ ਨੂੰ ਦੇਖ ਲਾ।
ਉਹ ਗੱਲੀ ਉਹ ਲੈ ਇੰਨੀ ਹੈ ਇੰਨੀ ਉਹ।
ਹਾਂ, ਕਿਉਂ ਨਹੀਂ ਹੈਗੀ?
ਹਾਂ,
4 ਫੁੱਟ ਦਾ ਗੇਟ ਉਹ ਆ।
ਜੱਗਾ ਕਹਿੰਦਾ ਬਾਈ ਇਹਦੇ ਪਾ LCD ਲਾਉਣੀ ਆ।
ਐਲਸੀਡੀ ਨੇ ਨਾ ਪਰਲੇ ਪਾਸੇ ਪੌੜੀ ਬਣਾਉਣੀ ਆ, ਪੌੜੀ ਬਣਾ ਕੇ ਉੱਪਰ ਰੋਕ ਲਿਆ ਕੇ ਇੱਥੇ ਗੇਟ ਕਰਨਾ ਇਹਦਾ।
ਹਾਂ।
ਬਰਸੀਨ ਸਿੱਧਾ, ਹਾਂ ਬਰਸੀਨ ਸਿੱਧਾ ਪਾਰਸ਼ੇ ਚ ਨੂੰ
ਥੱਬੇ ਵਾਲਾ ਸਾਈਜ਼ ਨਹੀਂ ਦੇਖਿਆ, ਥੱਬੇ ਵਾਲੀ ਮਸ਼ੀਨ ਬਣਾਉਣੀ ਇਹਨਾਂ ਨੇ।
ਤੂੰ ਮੂੰਹ ਬਾਹਰ ਨੂੰ ਰੱਖ, ਨਾਲ ਦੀ ਨਾਲ ਟੁੱਕੀ ਕਿ ਨਾਲ ਦੇ ਵਿੱਚ।
ਬਾਹਰ ਤੇ ਰੁੱਗ ਲਾਇਆ ਕਰੂੰਗੇ।
ਹਾਂ।
ਹਾਂ,
ਮਸ਼ੀਨ ਦੇਖ ਹੁਣ ਕਿੱਧਰ ਲੋਟ ਆਊਗੀ। ਆਹ ਜਗ੍ਹਾ ਹੈ ਆਪਣੀ ਉਰੇ ਤੇ ਇੱਥੇ ਤੇ ਉਹ ਨੁੱਕਰ ਦੀ ਸੇਧ ਨੂੰ ਆ ਮਸ਼ੀਨ ਦਾ ਜਗ੍ਹਾ ਹੈ। ਹੁਣ ਦੇਖ ਕਿੱਧਰ ਨੂੰ ਲਾਈ ਲਾ ਦਿਮਾਗ।
ਨਹੀਂ ਰੁੱਗ ਤਾਂ ਤੁਸੀਂ ਉੱਧਰ ਨੂੰ ਲਿਆਉਣੇ।
ਟਾਈਮ ਦੇਖਣਾ ਤੁਹਾਨੂੰ ਜਗ੍ਹਾ ਦੱਸਤੀ ਮੈਂ ਉਹ ਦੇਖ
ਜਗ੍ਹਾ ਤਾਂ ਦੱਸਤੀ, ਜੇ ਤਾਂ ਹੁਣ ਕਾਕੰਡਾ ਇੱਧਰ ਨੂੰ ਆਉਣਾ ਫਿਰ ਤਾਂ ਮੂੰਹ ਉੱਧਰ ਨੂੰ ਚਾਹੀਦਾ ਉਹਦਾ, ਪਰਲੇ ਪਾਸੇ ਨੂੰ।
ਇੱਧਰ ਨੂੰ।
ਟੋਕਾ ਤਾਂ ਅੰਦਰ ਮੀਂਹ ਤੇ ਬਚਿਆ ਰਹੂਗਾ।
ਹੂੰ।
ਹਾਂ, ਇਹਦੀ ਸੇਧ ਨੂੰ ਸੈੱਟ ਪਾਉਣਾ ਥਬਲੇ ਦੀ ਸੇਧ ਨੂੰ।
ਹਾਂ, ਮੈਨੂੰ ਪਤਾ ਜੇ ਇਹਦੀ ਸਿਹਤ ਫੈਮਿਲੀ ਸਿਹਤ ਪਾਤਾ, ਜੇ ਹੁਣ ਇੱਥੇ ਰੁੱਗ ਕੱਖ ਪਏ ਨੇ ਸਾਡੇ ਚ ਪਿੱਛੇ ਰੁੱਗ ਲਾਉਣ ਕਰੇ ਫਿਰ ਤਾਂ ਭੱਜੀ ਜਾਣੇ ਉਹ।
ਹੂੰ ਮੇਰੇ ਹਿਸਾਬ ਨਾਲ ਤਾਂ ਉਰੇ ਇੰਜਣ ਆਵੇ ਇੱਥੇ,
ਹਾਂ। ਹਾਂ।
ਹਾਂ,
ਉਰੇ ਤੇ ਸਟਾਰਟ ਕਰੂੰਗਾ ਉਹਨੂੰ ਮੈਂ।
ਹਾਂ।
ਇੱਥੇ ਮਸ਼ੀਨ ਆ ਜਾਣੀ ਆ ਇੱਥੇ।
ਹਾਂ।
ਆਹ ਟੋਕੇ ਨੂੰ ਜਗ੍ਹਾ ਵੱਜ ਗਿਆ, ਉਹ ਪਿੱਛੇ ਚਾਹੇ ਬਰਸੀਨ ਪਿਆ ਰਹੇ, ਭਰੀਆਂ ਖੜੀਆਂ ਕਰ ਲਾ, ਕੁਝ ਕਰ ਲਾ ਆਏ ਨੂੰ।
ਤੂੰ ਮਸ਼ੀਨ ਦਾ ਮੂੰਹ ਇੱਧਰ ਨੂੰ ਕਰ, ਰੁੱਗੇ ਇੱਧਰ ਤੇ ਲਾ।
ਫਿਰ ਇੰਜਣ ਇੱਧਰ ਆਉਂਦਾ, ਮਸ਼ੀਨ ਕੰਧ ਲੱਗ ਜਾਂਦੀ ਆ। ਫਿਰ ਉਹਦਾ ਗੇੜਾ ਵੀ ਦੇਖਣਾ ਉਹਦਾ, ਕੈਂਚੀ ਪਟਾ ਥੋੜੀ ਪਾਉਣਾ, ਕੈਂਚੀ ਪਟਾ ਨਹੀਂ ਥੋੜੀ ਪਾਉਣਾ, ਪਟਾ ਸਿੱਧਾ ਰੱਖਣਾ, ਗੇੜੇ ਵੀ ਸਿੱਧੇ ਹੋਣ।
ਕਾਹਤੇ ਹੁੰਦਾ? ਉਹ ਤਾਂ ਇੰਜਣ ਇੱਧਰ ਕਰ ਲਾ।
ਲਾ ਦਵਾ ਕਿੱਧਰ ਨੂੰ ਆਉਂਦਾ ਫਿਰ।
ਨਹੀਂ ਗੇੜੇ ਸਿੱਧੇ ਹੁਣ ਉਹਦਾ ਇੰਜਣ ਆ ਜੇ ਗੇੜੇ ਸਿੱਧੇ ਕਰਨੇ ਆ, ਇੱਧਰ ਨੂੰ ਨਹੀਂ ਹੈਗੇ ਪੁਲੀ ਇੱਧਰ ਨੂੰ ਘੁਮਾ ਕੇ ਕਰਨਾ, ਇੰਜਣ ਨੂੰ ਘੁੰਮਣਾ।
ਹੱਦ ਹੋ ਗਈ ਤੇਰੀ ਯਾਰ। ਹਾਂ, ਉਹ ਇੰਜਣ ਦੂਏ ਪਾਸੇ ਨੂੰ ਘੁਮਾ ਦੇ।
ਤੇ ਤੁਸੀਂ ਕਿੱਧਰ ਕਹਿੰਦੇ ਮਸ਼ੀਨ ਰੱਖੀ ਆ?
ਤੂੰ ਇੱਧਰ ਤੇ ਇੱਧਰ ਤੇ ਰੁੱਗ ਲਾ, ਇੱਧਰ ਨੂੰ ਕੱਖ ਕੱਢ।
ਅਸੀਂ ਤਾਂ ਆਏ ਕਹਿ ਰਹੇ ਆ ਵੀ ਤੇਰੇ ਕੱਖ ਟੁੱਕੇ ਹੋਏ ਬਚੇ ਰਹਿਣ ਮੀਂਹ ਗੱਲ।
ਹਾਂ।
ਉਧਰ ਖੁੰਝਾ ਘੱਟ ਆ। ਆਹ ਉਰੇ ਤੂੰ ਮਸ਼ੀਨ ਕਹਿਣਾ ਫਿਰ ਲਾਊ ਵੀ ਰੁੱਗ ਇੱਧਰ ਹੀ ਲਾਉਂਦਾ ਹੋਵੇ।
ਇਹ ਤਾਂ ਦਿਖਦਾ ਹੀ ਵੀ ਖੁੰਝਾ ਘੱਟ ਆ ਸਾਨੂੰ।
ਹਾਂ।
ਉਰੇ ਤੂੰ ਮਸ਼ੀਨ ਕਹਿਣਾ, ਇੰਜਣ ਫਿਰ ਉੱਥੇ ਜਗ੍ਹਾ ਘੱਟ ਜਾਣੀ ਆ। ਉੱਥੇ ਜਗ੍ਹਾ ਜ਼ਿਆਦਾ, ਇੱਥੇ ਜਗ੍ਹਾ ਘੱਟ ਆ।
ਅਸੀਂ ਕਹਿੰਦੇ ਵੀ ਤੇਰੇ ਇੰਜਣ ਬਸ਼ੱਕ ਇੱਥੇ ਰਹੇ ਬਾਹਰ ਮੀਂਹ ਨਹੀਂ।
ਉਰੇ ਇੰਜਣ ਕੱਖ
ਨਹੀਂ ਹੋਰ ਕਰ ਫਿਰ। ਉਹ ਮੈਂ ਜੱਗੇ, ਉਹ ਜੱਗੇ ਆਇਓ ਲਾ ਦੇ, ਕਿੱਥੇ ਤੱਕ ਆ ਜਾਣਾ ਤੇਰੇ।
ਫਿਰ ਉਰੇ ਤੇ ਕਾਕੰਡਾ ਲੰਬਾ ਪਿਆ ਹੋਵੇ, ਉਹਦਾ ਟਰਾਲਾ ਕੱਢਣਾ ਹੋਵੇ, ਟਰੈਕਟਰ ਕੱਦੂ ਦੇ ਲਿਬੜਿਆ ਵਾ, ਫਿਰ ਆਏ ਨੂੰ ਵਾਧੂ ਜਗ੍ਹਾ ਦੇਖ ਲੈ, 12 ਫੁੱਟ ਜਗ੍ਹਾ, 15 ਆਏ ਨੂੰ, ਆਏ ਨੂੰ ਲਾਉਣਾ ਇਹ।
ਅਸਲ ਵਿੱਚ ਨਾ ਇਹ ਮਸ਼ੀਨ ਜੇ ਲਾਉਣੀ ਤੀ, ਇਹ ਉੱਪਰ ਪਾ ਕੇ ਪਤਾ ਲੱਗਣਾ ਟੀਨਾ ਵੀ ਕਿੱਥੇ ਕੁ ਲੱਗਦੀਆਂ।
ਟੀਨਾਂ ਦਾ ਬਾਅਦ ਦੀਆਂ ਗੱਲਾਂ, ਬੱਦੀ ਕੱਟੀ ਪੈ ਜੂ ਉਹ ਤਾਂ ਮਸ਼ੀਨ ਸੈੱਟ ਹੋਵੇ ਉਹਦਾ ਕਿਤੇ ਨਹੀਂ, ਉਹਦਾ ਵਾਧੂ ਘੱਟ ਚੱਲੂ।
ਟੀਨਾ ਤੋਂ ਉਰੇ ਤੱਕ ਆ ਜੂਗੀਆਂ ਯਾਰ। ਲਾ ਬਈ ਮਾਸੜਾ।
ਜੇ ਸਾਨੂੰ ਮਸ਼ੀਨ ਇੱਧਰ ਹੀ ਲਾ, ਉਰੇ ਮਸ਼ੀਨ ਮੂੰਹ ਸ਼ੱਕ ਉਧਰ ਨੂੰ ਕਰ ਲੈ, ਜੇਕਰ ਹੁਣ ਤੂੰ ਇੱਧਰ ਕਹਿੰਦਾ ਕੱਖ ਇੱਧਰ ਤੇ ਰੁੱਕ ਲਾ ਲਾਉਣਾ, ਸਮਝਿਆ?
ਹਾਂ ਹਾਂ
ਇੱਥੇ ਕੱਖ ਦਾ ਤੇਰੇ ਸਾਰੇ ਉਰੇ ਪਏ ਪਏ ਰਹਿਣਗੇ ਅੰਦਰ ਅੰਦਰ ਮੀਂਹ ਦੇ ਵਿੱਚ ਰਹੂਗੇ, ਸਮਝਿਆ?
ਹਾਂ, ਇੱਥੇ ਅੰਦਰ ਆ, ਅੰਦਰ ਆ।
ਇੰਜਣ ਜਿਹੜਾ ਤੂੰ ਇੱਧਰ ਇੰਜਣ ਕਹਿੰਦਾ, ਇੰਜਣ ਇੱਥੇ ਰੱਖ ਲੈ ਇੱਧਰ।
ਇੰਜਣ ਇੱਧਰ ਰੱਖੀਏ,
ਹਾਂ, ਇੱਥੇ ਟੁੱਕ ਕੇ ਚੱਕੇ ਟੁੱਕੇ ਵੀ ਐਂ ਸਿੱਧਾ ਨਿਕਲ ਜਾ, ਇੰਜਣ ਇੱਧਰ ਸਾਈਡ 'ਤੇ ਰਹਿਣਾ, ਉੱਧਰ ਤੇ ਮੂੰਹ ਪੈਂਦਾ ਕਰ ਲੈ।
ਉਹ ਇੱਥੇ ਮਸ਼ੀਨ ਲਾਈਏ।
ਹਾਂ, ਮਸ਼ੀਨ ਇੱਥੇ ਰੱਖ ਨੇੜੇ, ਐਮਰਜੈਂਸੀ ਇੱਥੇ ਨੂੰ ਵੀ ਗੇਰ ਨਾ ਖੱਬਾ, ਇੱਥੇ ਨੂੰ ਵੀ ਗੇਰ ਕੇ ਨੇੜੇ ਆ ਜਾਣਾ।
ਨਾ ਨਾ ਨਾ, ਉਰੇ ਤਾਂ ਤਾਕੀ ਲੱਗ ਜਾਣੀ।
ਅੱਛਾ,
ਹਾਂ,
ਠੀਕ ਆ, ਮਸ਼ੀਨ ਆ ਗਈ ਉਰੇ, ਜਿੱਕਣ ਪਈ ਆ ਆਇਓ ਰੋਗ ਇੱਦਾਂ ਤਾਂ ਲੱਗਦਾ ਹੋ ਗਿਆ।
ਹਾਂ, ਰੋਂਗ ਇੱਧਰ ਤੇ ਲੱਗਦਾ ਹੋ ਗਿਆ।
ਹਾਂ
ਇੰਜਣ ਹੈ ਤੇਰਾ, ਇੰਜਣ ਇੱਥੇ ਆਊਗਾ, ਸਮਝਿਆ?
ਹਾਂ, ਇੰਜਣ ਦਾ ਕੁਛ ਨਹੀਂ, ਇੰਜਣ ਫਿਰ
ਇੰਜਣ ਨੂੰ ਕੋਈ ਨਹੀਂ ਇੰਨਾ ਮੀਂਹ ਨਹੀਂ ਦਾ ਕੁਝ ਨਹੀਂ ਕਹਿੰਦਾ ਹੈਗਾ, ਕੱਖ ਤੇਰੇ ਅੰਦਰ ਸਾਰੇ ਚਲੀ ਜਾਣੇ।
ਕੱਖ ਤੇਰੇ ਅੰਦਰ ਸੇਵ ਹੋ ਜਾਣੇ ਜਮਾਂ ਹੀ।
ਜਿਹੜਾ ਤੂੰ ਗੇੜਾ ਕਹਿੰਦਾ, ਗੇੜੇ ਦਾ ਕੋਈ ਨਹੀਂ, ਉਹਦਾ ਇੰਜਣ ਬਦਲ ਲੈ,
ਇੰਜਣ ਦਾ ਮੂੰਹ ਉੱਪਰ ਆਏ ਨੂੰ ਹੋ ਜਾਣਾ। ਹਾਂ ਹਾਂ, ਇਹ ਵੀ ਠੀਕ ਆ।
ਉਹ ਇੰਜਣ ਬਦਲ ਲੈ, ਮਸ਼ੀਨ ਨਾ ਬਾਹਰ ਕੱਢ। ਉਹ ਤੇਰਾ ਇੰਜਣ ਲੁੱਕ ਗਿਆ, ਮਸ਼ੀਨ ਤੇਰੀ ਬਾਹਰ ਕੱਖਾਂ ਵਾਲੀ ਆ ਗਈ ਫਿਰ।
ਉਹਦਾ ਕੀ ਫਾਇਦਾ?
ਚੁਕਾ ਫੇ ਸੁਹਾਗਾ
ਇੱਥੇ ਵੀ ਤੇਰਾ ਸਿੱਧਾ ਹੋ ਜਾਣਾ, ਇੱਥੇ ਕੱਖ ਪਏ ਤੇਰੇ ਟੁੱਕੇ ਵੇ, ਅੱਜ ਕਿਹੜਾ ਮਰਜੀ ਨਿਕਲ ਜਾ।
ਲੈ ਲਾ, ਆਪਾਂ ਮਸ਼ੀਨ ਧਰ ਕੇ ਹੀ ਦੇਖ ਲੈਣਾ ਹੁਣ। ਲੈ ਸੁਹਾਗਾ ਚੁਕਾ ਤੂੰ।
ਆਹ ਸੁਹਾਗਾ ਚੱਕਣ ਵਾਲਾ ਉਹ ਟਰੈਕਟਰ ਮਗਰ ਪਾਉਣਾ ਐ।
ਤੂੰ ਟਰੈਕਟਰ ਪਾ ਯਾਰ।
ਕੱਲਾ ਚੱਕ ਲੈ ਜਾਵਾਂ ਮਾਸੜ ਯਾਰ, ਹੱਦ ਹੋ ਗਈ।
ਕਿੱਥੇ ਕੈਰਨਾ ਹੋ, ਕਿੱਥੇ ਹੈ?
ਬੰਦ ਲਾ ਕੇ ਲਾਉਣਾ ਟਰੈਕਟਰ, ਦੋਏ ਬੁੱਕਾਂ, ਇੱਕ ਮਗਰ ਉਹ ਸਮਾਨ ਟੰਗਿਆ ਵਾ ਦੋਏ, ਚੌਥਾ ਹਲੇ ਕੱਢਣਾ ਨਹੀਂ।
ਬੱਲੇ ਬੱਲੇ ਬੱਲੇ, ਕੱਢ ਫਿਰ। ਟਰੈਕਟਰ ਚਾਰ ਆ ਤੇਰੇ ਕੋਲ, ਹਲੇ ਉਹਦੇ ਕਿਸੇ ਦੇ ਪੰਜ ਗਣਾ ਚੱਲਦੀਆਂ।
ਬਚਨ ਪੂਰੇ ਕਰ ਲੈਣੇ
ਕਿਹਦੇ?
ਝੁੱਲ ਲੱਤਾ ਮੈਂ ਕਹਿੰਦਾ ਵੀ ਹਫਤਾ ਉਹਦੇ ਝੁੱਲ ਦੇ ਕੇ ਰੱਖਣਾ ਹੋਰ ਹਲੇ।
ਅੱਛਾ,
ਚਮਕੌਰ ਸਾਹਿਬ ਮੱਥਾ ਟੇਕ ਕੇ ਆਉਣਾ, ਬਾਬੇ ਦੀ ਕਿਰਪਾ ਹੋਈ ਜਿੱਥੇ
ਜੇ ਸਾਨੂੰ ਦੇ ਦੇ, ਅਸੀਂ ਦੇ ਕੇ ਆਉਂਦੇ।
ਆਓ ਖੜਾ ਬਾਈ, ਉਹੀ ਖੜਾ ਨੇ ਅੱਗੇ, ਉਹੀ ਆ।
ਜਦ ਤੱਕ ਉਹਦੇ ਮਗਰ ਕੁਝ ਨਹੀਂ ਪਾਉਣਾ। ਚੱਕ ਮਾਸੜ ਦਬ ਗਿਆ ਦਲਵੀਰ ਲਾਤ ਆ ਜਾ।
ਅੱਛਾ, ਮਾਸੜ ਨੇ ਖਿੱਚ ਲੈਣਾ। ਨਾਟ ਮਾਸੜ ਨਾਟ ਕਹਿੰਦਾ, ਨਾਟ ਨਾਟ ਗਈ ਆ ਤੂੰ ਹੈ।
ਨਾ ਨਾ ਨਾ,
ਪਹਿਲਾਂ ਮਸ਼ੀਨ ਚਕਾਈਏ ਬਾਈ ਮਸ਼ੀਨ।
ਹਾਂ, ਟਰੈਕਟਰ ਕਰ ਪਰੇ ਤੇ ਚੱਲ ਬੈਠ ਉੱਥੇ।
ਟਰੈਕਟਰ ਵੱਲ
ਹਾਂ, ਪਿੱਛੇ ਕਰ ਤੇ ਮਾੜਾ।
ਚਲੋ, ਟਰੈਕਟਰ ਵਿੱਚ ਕਿਹੜਾ ਸਮਾਨ ਪੂਰਾ ਹੋਣਾ, ਨਾ ਹੋਣਾ ਖੜਾ ਹੋ ਜਾਊ।
ਪਰਲਾ ਨਿਊਟਰਲ ਕਰਨਾ, ਉਰਲਾ ਨਹੀਂ ਕਰਨਾ।
ਕਰ ਦੂਜੇ ਤੋਂ
ਚੌਕ ਵਿੱਚ ਕਰ ਲਾ।
ਬੱਲੇ ਤੇਰੇ, ਦੇਖੋ ਕੰਮ, ਦੇਖੋ ਕੰਮ।
ਕਰਦਿਆ ਕਰੋ ਯਾਰ।
ਉਹ ਪਾਸੇ ਨੂੰ ਮੋੜ ਲਾ। ਬਸ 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 ਬਸ।
ਬਸ ਬਸ ਓਏ,
ਆ ਲੰਘ ਜਾਣੀ ਮਸ਼ੀਨ ਆਪਣੀ।
ਹਾਂ, ਕਰਨਾ ਵੀ ਸਿੱਧਾ ਗੇਟ,
ਦੇਖੋ ਕੰਮ। ਹਾਂ
ਗੇਟ ਵੀ ਸਿੱਧਾ ਹੋ ਸਕਦਾ।
ਹਾਂ, ਚੱਲ ਵੈਲਡਿੰਗ ਵਾਲਾ ਹੈਗਾ ਹੀ ਆ ਉਰੇ। ਪਵਾਈ ਹੱਥ ਭਾਈ।
ਹਾਂ ਦੋਨੇ ਭਾਈ ਆਈ ਮਾੜੇ ਹੱਥ ਪਵਾਈ ਇੱਕ ਮਿੰਟ ਵਾਸਤੇ।
ਲੋ ਬਾਈ, ਮਾਸੜ ਨੇ ਸਕੀਮ ਦਿੱਤੀ ਸੀ,
ਹੂੰ
ਸਾਡੀ ਸਮਝ ਚ ਨਹੀਂ ਆਈ, ਕਈ ਮਾਸੜ ਨੇ ਫੜਾਤੀ।
ਦੇ ਲਾ ਸਕੀਮ। ਕਹਿੰਦਾ ਕਿਹਦਾ ਫੋਨ ਆ? ਮੈਂ ਜੱਗੇ ਦਾ। ਕਹਿੰਦਾ ਕਿਆ ਕਹਿੰਦਾ? ਮਾਂ ਮਸ਼ੀਨ ਪੁੱਛਦਾ ਵੀ ਕਿੱਧਰ ਮੂੰਹ ਕਰਨਾ। ਕਹਿੰਦਾ ਮੈਂ ਦੱਸਿਆ, ਮੈਂ ਦੱਸਣਾ ਕਿ ਉਹਨੂੰ ਮਸ਼ੀਨ ਦਿਖਾਉਣੀ ਆ।
ਹਾਂ
ਕੌਣ ਕਹਿੰਦਾ?
ਕੋਈ ਵੀ ਕਹਿੰਦਾ, ਹੁਣ ਤੈਨੂੰ ਕਿਆ ਦੱਸਾਂ ਮੈਂ?
ਅੱਛਾ,
ਤੈਨੂੰ ਦੱਸਤਾ ਹੀ, ਮੈਂ ਦੱਸਿਆ ਅਗਲੇ ਨੂੰ। ਮਸ਼ੀਨ ਤਾਂ ਰੱਖਤੀ,
ਹਾਂ,
ਇੰਜਣ ਰਹਿ ਗਿਆ।
ਮਸ਼ੀਨ ਨਾਲ ਤੇ ਸੁਹਾਗਾ ਭਾਰਾ ਪਹਿਲਾਂ ਕਿਹੜਾ ਪਾਸੇ ਕਰਿਆ।
ਸਵਾ ਕੇ ਨਾਲ ਮਿੱਟੀ ਗੈੜੀ
ਆਹ ਦੇ ਲੈ ਹੁਣ ਪਹਿਲਾਂ ਇੰਜਣ ਲਿਆਉਣਾ
ਉਧਰ ਕੰਮ ਇੰਜਣ ਦਾ ਉਹ ਪਿਆ ਕੋਲੇ ਆ, ਲੱਦਿਆ ਵਾ।
ਇੰਜਣ ਰੈਟਰ ਭਰਿਆ।
ਜਿੱਥੇ ਮਰਜ਼ੀ ਹੈ।
ਹਾਂ,
8:30 ਵਜੇ ਨੇ, ਰੋਟੀ ਨੂੰ ਕਹਿ ਦੇ ਆਪਣਾ ਚੁੱਪ ਕਰਕੇ।
ਰੋਟੀ ਦਾ ਕਹਿ ਦਿੰਦੇ ਆ, ਰੋਟੀ ਤਾਂ ਹੁਣ ਬਣਦੀ ਆ, ਰੋਟੀ ਦਾ ਵੇਲੀ ਆ।
ਮੈਂ ਰੋਟੀ ਖਾ ਕੇ ਇੰਜਣ ਰੱਖ ਦੇ ਫਿਰ।
ਆ ਫੀਤਾ ਕਿੱਥੇ ਦਾ?
ਰੱਖਿਆ ਵਾ ਇੱਥੇ। ਆਹ ਮਾਸੜ ਬਾਹਰ ਦਾ ਫੀਤਾ ਬਾਈ।
ਇਹ ਲੁਕੋ ਕੇ ਰੱਖਿਆ ਉਹਦਾ।
ਉਹ ਯਾਰ ਪਤਾ ਨਹੀਂ ਲੱਗਾ ਮਿਸਤਰੀ ਲੱਗੇ ਹੋਏ ਤੇ।
ਉਹ ਯਾਰ ਲੱਦਿਆ
ਮੈਂ ਕਹਿੰਦਾ ਬਹੁਤ ਆ ਜੱਗੇ।
ਨਹੀਂ ਨਹੀਂ ਯਾਰ,
ਨਹੀਂ ਨਹੀਂ
ਉਹ ਬਸਾਉਣੀ ਆ ਬਾਈ, ਕਿਆ ਉਹ ਥੜਾ
ਪਤਾ ਅੰਦਰ ਮੈਂ ਇੱਧਰ ਮਾਰ
ਜਾਉਂਦੀ ਦੇ ਲੈ ਕੇ ਕੋ ਤੁਣਕੀ ਖੜਾ ਇਹਨੂੰ, ਤੁਣਕੀ ਖੜਾ।
ਹੈ ਹੀ। ਹਾਂ
ਜੱਗਾ ਦਾ ਘੜੀਸਾ ਪਾਉਂਦਾ, ਕਹਿੰਦਾ ਪੰਮਾ ਦੱਸ ਗਿਆ ਵਿਚਾਰਾ। ਪੰਮੇ ਨੇ ਬਹੁਤ ਕਹਿਣਾ ਨਾ ਵੀ ਥੱਲੇ ਆ।
ਚੱਲ ਬਈ ਜੱਗੇ।
ਨਹੀਂ ਫੜ ਜਾ ਹਲੇ ਕਹੀ ਦਾ ਪਿੰਡਾ ਯਾਰ।
ਫੜ ਜਾ। ਆ ਬੜਾ ਆਹ ਕਹੀ ਆ ਬੱਖੀ ਪਾੜ,
ਆਹ
ਇਹ ਬਾਈ ਉਹ ਕਹੀ ਆ, ਕਿਆ ਕਿਆ ਤਾਂ ਮਸੜ ਇਹ।
ਰੋਟੀ ਖਾ ਕੇ ਚਲਾਉਣ ਵਾਲੀ ਕਹੀ ਆ।
ਹਾਂ
ਇਹ ਮੈਕੋ ਦੇ ਪੰਪ ਵਾਲੀ ਕਹੀ ਆ।
ਨਹੀਂ ਨਹੀਂ, ਇਹ ਦੱਸਦੀ ਐ ਤਾਂ ਵੀ ਆਉਣ ਦੇ ਕੇ ਆਇਆ ਦੇ, ਪਹਿਲਾਂ ਹੀ ਟੱਕ ਦੱਸਦਾ,
ਹੂੰ
ਇਹਦਾ ਬਾਈ ਅਰੇ
ਬੁੜਕਦੀ ਨਹੀਂ ਬਸ।
ਹੂੰ ਕਹਿਣਾ ਹਟ ਗਿਆ ਨਾ ਫਿਰ।
ਹੈ ਕਹਿ ਨਟ ਗਿਆ ਯਾਰ।
ਨਹੀਂ ਨਹੀਂ, ਜ਼ਿਆਦਾ ਡੂੰਘਾ ਫੜ ਦੂੰਗਾ ਫਿਰ, ਜਾ ਕੇ ਤਾਂ ਦਿਖੇ ਹੀ ਨਾ, ਧਰਤੀ 'ਚ ਲੰਘ ਜਾਵੇ।
ਕਹਿਣਾ ਹਟ ਗਿਆ ਨਾ ਫਿਰ।
ਕਿਆ ਸੀ ਸਾਡੀ ਕਿਆ 4 ਸਿਲੰਡਰ 56 ਤੀ।
ਲੋ ਭਾਈ ਹੁਣ ਮਾਸੜ ਦੀ ਐ ਪਰ ਹੁਣ ਰੀਲ ਬਣ ਜਾਣੀ। ਕਹਿ ਨਟ ਗਿਆ ਯਾਰ।
ਹੁਣ ਇਧਰੋਂ ਵੱਢਣਾ ਹੋਰ
ਮਾ ਉਹ ਸਾਹਮਣੇ ਸਾਹਮਣੇ ਨੂੰ
ਮਾਸੜ ਕਿਆ ਚੱਕਰ ਆ, ਜਿੰਨੇ ਟੱਕ ਮਾਰੇ ਉਨੇ ਤਰ੍ਹਾਂ ਦੀ ਮਿੱਟੀ ਨਿਕਲਦੀ ਆ।
ਹਣਾ ਹਟ ਗਿਆ ਤਾਂ ਸਿੱਧੂ ਮੂਸੇ ਵਾਲੇ ਨੇ ਮਸ਼ਹੂਰ ਕਰਤਾ ਦਾ।
ਹਾਂ ਨਹੀਂ, ਉਹਦੀ ਮਾਰਕੀਟ ਘਟ ਗਈ ਸੀ।
ਹਾਂ, ਬਹੁਤ ਚੜਾਈ ਕਰ ਗਿਆ ਤੇ ਫਿਰ ਟਰੈਕਟਰ।
ਹੂੰ
ਹੋਰ ਪੜਾ ਪਾ ਲਿਆ।
ਪਰ
ਤਾਂ ਵੀ ਲਿਆਵਾਂ।
ਅੱਪਾ ਵੀ ਤਾਂ ਲਿਆ।
ਤੂੰ ਲਿਆ ਦੇ ਮੋਟੀ।
ਆਲੇ ਦੁਆਲੇ ਵੱਢ ਹੋਣੀ ਬਸ ਮਾਸੜ ਹੁਣ ਤਾਂ। ਲਿਆ ਬਈ ਛੇਤੀ ਪਾ ਕੌਡੀ। ਮਾਸੜ ਨੂੰ ਮੈਂ ਤਾਂ ਹੀ ਕਹਿੰਦਾ ਕੰਮ ਨਿਬੇੜ ਕੇ ਚੱਲਦੇ ਆ।
ਹਾਂ
ਕਹਿ ਨਟ ਗਿਆ ਰਹੇ।
ਕਹਿਣਾ ਹਟ ਗਿਆ ਆ ਮੇਰੇ ਨਾਲ ਇਹਨੂੰ ਲਾਗਾ ਮੜ ਦੇ।
16 16 16।
ਲੈ ਇੱਧਰ ਕਿਆ ਏ?
ਉਹ ਇੱਥੇ ਵੀ ਹੈਗਾ ਕੁਛ।
ਇੱਥੇ ਨਾ ਟੋਆ ਪੱਟ ਲਈ।
ਦਮ ਤੋੜ ਛੱਡਿਆ ਭਾਈ ਮਾਸੜ ਦਾ। ਥੋੜਾ ਥੋੜਾ ਦੋ ਸਾਈਡਾਂ ਤੇ ਵੱਢ ਲਾ ਮਾੜਾ।
ਲੱਗੀ ਉਧਰ।
ਇਹ ਇੰਨਾ ਖੁੱਲਣਾ ਇਹ ਬਥੇਰਾ ਯਾਰ।
ਇੰਨਾ ਖੁੱਲਣਾ ਉਹ ਤਾਂ ਬਥੇਰਾ, ਹੋਰ ਗਾਹਾਂ ਕਰ ਲੈਂਦੇ ਮਸ਼ੀਨ ਕੋਲ ਨੂੰ ਮਾੜਾ ਜਿਹਾ। ਹੁਣ ਅੱਡਾ ਹੈਗਾ ਆਪਣਾ 16
ਇੱਧਰ ਤੇ ਪਾ ਫਿਰ।
ਹੈਗਾ, 16 16
16
ਇੱਥੇ ਤੱਕ ਅੱਡਾ।
ਆ ਗਿਆ ਫਿਰ ਤਾਂ।
ਲੰਘਾਈ ਤਾਂ ਠੀਕ ਆ,
ਇੱਧਰ ਨੂੰ ਪਾ, ਇੱਧਰ ਨੂੰ ਕਿੰਨਾ ਹੈ?
ਲੰਘਾਈ ਠੀਕ ਆ। ਹੁਣ ਲੰਘਾਈ ਦੇਖੋ, ਲੰਘਾਈ ਨਾ ਕਰਨਾ, ਠੀਕ ਆ।
ਸਾਈਡਾਂ ਵੱਢਣੀਆਂ ਹੁਣ ਮਾੜ।
ਇੰਨੇ ਕੁ ਜੱਗੇ ਬਹੁਤ ਹੋ ਗਿਆ, ਬਹੁਤ ਖੁੱਲਾ ਰੱਖਿਆ ਬਾਪਾ ਛੱਡ ਚੀਜ਼ ਘੁੰਮ ਕੇ ਜਾਣ ਨੂੰ।
ਇਹ ਕਿੰਨੇ ਫੁੱਟ ਆਈ? 20 ਫੁੱਟ ਆ?
ਆਹ ਤਾਂ ਵੀ ਆ, ਆ ਵੀ ਬਹੁਤ ਚੌੜਾ।
ਇਹ 26 ਫੁੱਟ ਦਾ,
ਆਹਾ
ਹਾਂ, ਉਹ ਬਹੁਤ ਬੜਾ ਛੱਡ ਰੱਖਿਆ ਵਾ ਖੁੱਲਾ, ਚੀਜ਼ ਤਾਂ ਜਾਈ ਜਾਵੇ।
13 13 ਦਾ ਇੱਕ ਪੱਲਾ,
ਹਾਂਜੀ,
13 ਦੂਣਾ 26, ਠੀਕ ਆ।
24 ਇੰਚ ਅੱਡਾ ਹੈ ਨੂੰ, 2 ਫੁੱਟ ਹੈਗਾ 24।
ਛੱਡ ਦੇ, ਛੱਡ ਦੇ, ਛੱਡ ਦੇ।
ਆ ਗਿਆ।
ਉਹ ਬਸ
ਉਹ ਬੱਸ ਵਾਲੇ ਇੰਨਾ ਤਾਂ ਹੋ ਜੂਗਾ।
ਇਹਦਾ ਖਿੱਚ ਕੇ ਹੋ ਜਾਣਾ।
ਇੰਨਾ ਨਾ ਤੱਕ ਲਓ, ਖੋਲ ਜੂ ਸੰਗਲ ਥੱਲੇ ਫੁੱਲ ਆ।
ਥੱਲੇ ਕਰ, ਥੱਲੇ ਕਰ, ਖੁੱਲ
ਛੱਡ ਦੇ ਲਿਫਟ ਥੱਲੇ।
ਛੱਡ ਜਾ ਖੁੱਲ ਕੇ।
ਚੱਲ
ਚੱਲ ਕੇ ਇੱਧਰ ਨਹੀਂ ਖੁੱਲਿਆ
ਇੱਕ ਪਿਆ ਰਹਿਣ ਦੇ, ਇੱਕ ਤਾਂ ਖਿੱਚ ਲੈਣਾ ਆਪਾਂ ਨੇ। ਮੈਂ ਤਾਂ ਮੂਹਰੇ ਨੂੰ ਲਿਆਈ ਸੰਗਲ। ਹਾਂ ਇੱਥੇ ਨੂੰ
ਜੱਗੇ। ਮੈਂ ਕਹਿੰਦਾ ਉੱਪਰ ਨੂੰ ਖਿੱਚ ਯਾਰ, ਉੱਪਰ ਨੂੰ ਚੱਕ। ਆ ਇੱਧਰ ਤਾਂ ਬਹੁਤ ਅੜਿੱਕਾ ਲੱਗਿਆ ਪਿਆ। ਹਾਂ ਹਾਂ ਚੱਕ, ਹਾਂ ਹਾਂ ਚੱਕ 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 ਚੱਕ।
ਹੌਲੀ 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 ਹੌਲੀ।
ਚੱਲ
ਖੜ ਜਾ, ਇਹਨੂੰ ਬਸ ਖੋਲ ਕੇ ਹੋਰ ਬਟਾ ਦੇ ਦੇ ਇੱਕ।
ਕੁੰਡੀ ਨਾ ਫਸ ਜਾਵੇ ਉਧਰ, ਕੁੰਡੀ ਆ ਥੱਲੇ
ਉਹ ਨਹੀਂ ਫਾਦੀ।
ਆ ਕਿੱਥੇ ਹੁਣ? ਹੋਰ ਕਰ ਥੱਲੇ ਚੱਕ ਤਾਂ।
ਲੈ
ਮੈਂ ਹੁਣ ਪਤਾ ਨਹੀਂ ਆਉਂਦਾ, ਮੈਂ ਦੱਸੇ ਕਰੋ
ਉਹ ਥੱਲੇ ਵਾਲਾ ਖੋਲ ਲਾ। ਆਹਾ
ਤੇ ਉਹਦਾ ਗਾਹਾਂ ਕਰਦਾ ਟਰੈਕਟਰ ਨੂੰ ਖਿੱਚ ਲੈ।
ਬਣਨੀ ਨਹੀਂ ਗੱਲ ਮਾੜਾ।
ਬਾਨੀ ਕਾ ਤਾਂ ਨਹੀਂ ਖਿੱਚ ਲਿਆ, 4x4 ਆ ਇਹ।
ਉਹ ਥੱਲੇ ਆ ਗਈ ਇੱਟ।
ਉਹ ਕੁਛ ਨਹੀਂ ਆਉਂਦੇ ਯਾਰ। ਚੱਲ
ਨੇੜੇ ਪਾ ਕਰ
ਉਹਨੇ ਮੂਹਰੇ ਰੋੜੇ ਪਾਏ ਨਹੀਂ ਤਾਂ ਗਏ ਨਾ। ਇਹਦੀ ਹੁੱਕ ਕਿੱਥੇ ਆ?
ਉਧਰ ਕੜੀ ਕੱਢ ਲੈ ਜੜ ਚੋਂ। ਹਾਂ ਇਹਨੂੰ ਕੱਢ ਕੇ ਜਮੇ ਨੇੜੇ ਪਾ ਦੇ। ਆਹ ਕੱਢ ਲਾ, ਉਹ ਉੱਤੇ ਲਿਆ ਕੇ ਪਾ ਦੇ। ਬਸ ਖਿੱਚ ਲਾ, ਖਿੱਚ ਲਾ। ਹਾਂ ਪਾ ਦੇ ਨੇੜੇ ਲਿਆ ਕੇ। ਉਹ ਥੱਲੇ ਲੋਕ ਲਾਇਆ ਜਾ ਕੇ।
ਕਾਹਤੇ ਕਰਦਾ?
ਕਲੱਚ ਦੱਬੇ ਤੇ ਗੇਅਰ ਪਾਇਆ ਵਾ।
ਵੀ ਛੱਡ, ਵੀ ਛੱਡ।
ਹਾਂ ਵੀ ਸਾਡਾ ਹੀ ਕਹਿੰਦਾ।
ਇਹ ਲੈ ਚੱਲ ਮਾੜਾ।
ਉਹ ਕਾਲਾ ਬਾਬਾ ਮਹਾ ਕਿਤੇ ਗਏ ਨਾ ਲੈ ਜੂਗਾ।
ਇਹ ਵੱਡੇ ਚੈਨਲ ਦਾ ਟੁਕੜਾ ਲਾ ਦੇ ਮੁੱਕ ਚ ਫਸਾ ਕੇ ਡਾਹ ਜੀ ਧੱਕ ਦਵਾਂ ਪਿੱਛੇ ਨੂੰ। ਅੱਡਾ ਸਿੱਧਾ ਹੋ ਜਾਊਗਾ।
ਸਾਰਾ ਕੁਝ ਟਰੈਕਟਰ ਵਾਲੇ ਕਰਨਾ, ਹੱਥ ਲਾਉਣਾ ਨਹੀਂ ਹੈਗਾ। ਹੁਣ ਮੈਂ ਕਹਿਣਾ ਗਿਆ ਤਾਂ ਉਹਨੂੰ, ਨਹੀਂ ਤਾਂ ਕੱਟਾ ਕੰਮ ਦਾ।
ਆਏ ਲਾ ਦੇ ਬਸ ਸਿੱਧੀ।
ਉਰਲੇ ਖੁੰਝੇ ਨੂੰ। ਹਾਂ,
ਇਹਨੇ ਵੱਜਣਾ ਨਾਲ ਨਿਕਲ ਕੇ।
ਬਣ ਗਈ ਗੱਲ। ਹੁਣ ਇੱਕ ਵਾਰ ਸਿੱਧਾ ਖੜ ਜਾ।
ਖੜ ਜਾ, ਖੜ ਜਾ,
ਬਾਕੀ ਇੰਜਨ ਰੱਖ ਕੇ ਦੇਖ ਲੂੰਗਾ।
ਖੜ ਜਾ, ਖੜ ਜਾ, ਚੱਲ।
ਮਾਥਾ ਦੂਏ ਲੋਟ ਕਰਕੇ ਦੇਖੀਏ। ਚੱਲ ਓਏ, ਹਾਂ ਲਾ ਹੁਣ ਚੱਲ ਲਾ ਸਿਰੇ।
ਗੱਬੇ ਲਾ ਮਾਸਟਰ ਤੇ
ਗੱਪਾ ਹੀ ਲਾ
ਡਾਊਨ ਲਾ ਮੜੀ, ਡਾਊਨ ਕਰਕੇ ਮਾਸੜਾ ਇਹਨੂੰ ਐ ਘੁਮਾ ਲਾ, ਉਹ ਐ ਘੁਮਾ ਲਾ।
ਇੱਥੇ।
ਖੜ ਜਾ, ਖੜ ਜਾ, ਕੰਡਾ ਬਸ
ਉਹ ਖੜ ਜਾ ਜੱਗੇ।
ਆ ਹੋ ਗਿਆ ਆ ਲਾ
ਬਸ।
ਉਹ ਬਸ
ਉਹ ਬਸ ਲਾਲਾ ਕਹਾਂ ਗੱਲ ਬਣ ਗਈ। ਉਹ ਰੋੜਿਆ ਪਤਾ ਚੜ
ਲਿਆ ਇੰਜਣ, ਲਾਈਨ ਆਊਟ ਹੋ ਜਾਣੀ ਇਹਦੀ। ਹੈ ਮਾਸੜਾ, ਲਾਈਨ ਆਊਟ ਹੋ ਗਈ।
ਉਧਰ ਨੂੰ, ਉਧਰ ਨੂੰ। ਹਾਂਜੀ
ਪਿੱਛੇ ਤੇ ਇੱਧਰ ਨੂੰ ਹੋਣਾ, ਇੱਧਰ ਨੂੰ।
ਇੱਧਰ ਨੂੰ
ਤੂੰ ਇੰਜਣ ਰੱਖ ਕੇ, ਇੰਜਣ ਰੱਖ ਕੇ ਨਾ ਪਟਾ ਚੜਾ ਕੇ ਆਹ ਡਾਹ ਨਾਲ ਜਿੱਥੋਂ ਮਰਜ਼ੀ ਨੂੰ ਧੱਕੀ ਜਾ, ਉੱਥੇ ਮਿੱਟੀ ਪਾ ਦੀ ਜਿੱਥੇ
ਆਹ ਇੱਧਰ ਨੂੰ ਗੱਲ ਚਿਹਾ ਪਾਸਾ ਇੱਧਰ ਨੂੰ ਕਰ।
ਹਾਂ, ਤੂੰ ਬਰਸੀਨ ਵੱਢ ਲਾ, ਆਪਾਂ ਜਰੇ ਟੋਕਾ ਟੋਕ ਦੇਣਾ।
ਮਰਜ਼ੀ।
ਗੱਲਾਂ ਸੁਣ ਲਾ।
ਆ ਕਰ ਦਵਾਂ ਸਾਫ ਜਾ ਆਹ ਖੋਰਪੇ ਨਾਲ।
ਹਾਂ, ਸਾਰਾ ਕੁਝ ਥੱਲੇ ਝਾੜ ਦੇ। ਮੈਂ ਤਾਂ ਦੇਖੀ ਲੱਗਦਾ ਤਾਂ ਨਹੀਂ ਵੇਖੀ ਆ ਚੱਕੀ ਪੈਪ।
ਲੈ ਤਾਂ ਬਹੁਤ ਨਹੀਂ ਜਾਣਾ।
ਉਹ ਨਹੀਂ ਲੱਗਦਾ ਯਾਰ, ਖੜ ਜਾ, ਉਹ ਖੜ ਜਾ।
ਉਹ ਹੁਣ ਦੇਖਣ ਸਾਲਾ ਕੋਈ ਫਰਕ ਨਹੀਂ।
ਮੈਂ ਕਹਿੰਦਾ ਇੱਥੇ ਗੇਟ ਨੂੰ
ਲੈ ਹੋਰ ਕਿਤੇ ਤਾਂ ਸਾਡੀ ਹੋਰ ਉੱਥੇ ਲੈ ਜਾਂਦੇ ਆ।
ਬਸ ਬਣ ਗਈ, ਬਣ ਗਈ ਬਾਤ।
ਬਣ ਗਈ ਬਾਤ। ਤਾਂ ਐਡੀ ਕਿਹੜੀ ਮਸ਼ੀਨਰੀ ਹੈ ਜਿਹੜੀ ਸਾਡੀ 17 ਫੁੱਟ ਚੌੜੀ ਆ?
ਆ ਜਿਹੜੀ ਐਡੇ ਜੰਨੀ ਬੜੂਗੀ।
ਅਸਲ ਵਿੱਚ ਗੇਟ ਇੱਕਣ ਪਹੀ ਨੂੰ ਵੀ ਖੁੱਲਣਾ ਚਾਹੀਦਾ ਤਾ। ਜਦ ਮਰਜ਼ੀ ਪਹੀ ਬੰਦ ਕਰ ਲੈ ਆਪਣੀ,
ਹਾਂ ਵੀ ਟ੍ਰੇਨ ਲੰਘਣੀ ਆ, ਵੀ ਟ੍ਰੇਨ ਲੰਘਣੀ ਆ।
ਉਹ ਵੀਰ ਦੀ ਗੱਲ ਸਹੀ ਆ।
ਹਨਾ, ਅੱਧ ਤੱਕ ਚਲੀ ਜਾਇਆ ਕਰਨਾ।
ਆ
ਲੈ ਲੈ ਮੱਲ ਲੈ,
ਸੰਬਰ ਦੇ ਇਹਨੂੰ ਯਾਰ ਬਣਾ ਦੂੰ।
ਵਿੱਚੇ ਸਿੱਟ ਦਵਾਂ ਸਮਾਨ।
ਹਾਂ ਹਾਂ ਜੱਗੇ ਖਿੱਚੋ ਨੂੰ ਫਿਰ।
ਫੜਿਆ ਉਹ ਕਰਨਾ
ਵਿੱਚ ਅਸੀਂ ਵੀ ਕਚੌਰੀਆਂ ਖਾਣੀਆਂ, ਅੱਜ ਮੰਗਲਵਾਰ ਹੈ।
ਪੰਜ।
ਹਾਂ ਜੱਗੇ ਜ਼ਰੂਰੀ ਨਹੀਂ ਬਣਾਈਆਂ ਅੱਜ ਓ ਜੱਗੇ।
ਹੈਂ?
ਸਵੇਰ ਆਪਾਂ ਸੋਮਵਾਰ ਨੂੰ ਕਿਆ ਨਾਮ ਬੁੱਧ ਵੀਰਵਾਰ ਨੂੰ ਜਾਣਾ ਅਸੀਂ ਕਰਾਲੀ,
ਮੰਗਲਵਾਰ ਨੂੰ।
ਅਸੀਂ ਕਰਾਲੀ ਮੱਥਾ ਨੀ ਟੇਕਿਆ ਹਲੇ ਜਦ ਤੱਕ ਹਲ ਪਕੜਾਹੀ ਨਹੀਂ ਚੜਾਉਣੀ।
ਅੱਛਾ ਮਾਸੜ
ਜਾ ਨਹੀਂ ਹੋਇਆ
ਪਿਛਲੇ ਵਾਰ ਜਾ ਨਹੀਂ ਹੋਇਆ।
ਹਾਂ,
ਲਿਖ ਲੈ ਕੇ ਕਾਪੀ 'ਚ।
ਇਹ ਬਾਈ ਲਿਖ ਲੈ ਜੇ ਕੋਲ ਕਰ ਲੈ।
ਹਾਂ ਕਾਹਤੇ?
ਹਾਂ, ਇਹਨਾਂ ਨੂੰ ਜੱਤਾ ਰਹੋ।
ਇਹ ਨਟ ਲੈ ਕੇ ਆਉਣੇ ਆਪਾਂ।
ਕਦੇ ਇਹਨਾਂ ਨੇ ਕਰਾਲੀ ਜਾਣਾ, ਕਦੇ ਇਹਨਾਂ ਨੇ ਨੈਣਾ ਦੇਵੀ ਵੀ ਜਾਣਾ, ਕਦੇ ਇਹਨਾਂ ਨੇ ਮਾਨੂ ਮਾਜਰੇ ਮਾਨੂ ਚੱਕ ਜਾਣਾ, ਕਦੇ ਜਾਣਾ।
ਨਹੀਂ।
ਇਹ ਬਹੁਤ ਜਗ੍ਹਾ ਮੱਥਾ ਟੇਕਦਾ।
ਹਾਂ ਬਈ, ਕਿਆ ਕਹਿਣਾ ਤੂੰ?
ਦੱਸ।
ਆ ਨਟ ਨਵੇਂ ਪੈਣੇ ਆ ਤੇ ਚੂੜੀਆਂ ਨਹੀਂ ਕਿਸੇ ਦੀਆਂ ਵੀ।
ਫੇ ਕਿਆ ਕਰੀਏ?
ਫੇ ਹੁਣ ਥੋੜੀ ਇੰਜਣ ਥੋੜੀ ਰੱਖ ਹੋਣਾ।
ਇੱਥੇ ਤੇ ਵੜਾ ਕੇ ਨਵੇਂ ਕਾਬਲੇ ਲਿਆਉਣਾ ਮੈਂ 4-4 ਇੰਚੀ 500 ਦੇ, ਉਹ ਸੋਨੀ ਤੇ ਵੈਲਡ ਕਰਾ ਲੈਣੇ ਨਵੀਆਂ ਚੂੜੀਆਂ ਵਾਲੇ।
ਹਾਂ। ਹਾਂ, ਹੈ ਨਹੀਂ ਚੂੜੀਆਂ ਨੂੰ।
ਇੱਕ ਇੰਜਣ ਦੇ ਬਾਲੇ ਨਹੀਂ ਹੈਗੇ, ਗਲੇ ਪਏ ਆ।
ਉਹ ਵੀ ਲਿਆ ਹੋਣਗੇ।
ਉਹ ਲੋਹੇ ਦੇ ਚੈਨਲ ਪਾ ਦਿੰਦੇ ਆ।
ਅਸੀਂ ਉਹ
ਮਸ਼ੀਨ ਤੂੰ ਛੁੱਟੀ ਹੈ।
ਹਾਂ, ਲੋਹੇ ਦੇ ਚੈਨਲ ਨਾਲ ਗਲੀਆਂ ਕਢਾ ਕੇ ਰੱਖਦਾ, ਸਵੇਰੇ ਆ ਕੇ ਇੰਜਣ ਫਿੱਟ ਕਰ ਲੂੰਗਾ।
ਅਸੀਂ ਲੋਹੇ ਦੀ ਪਾਏ ਹੋਏ ਆ, ਹਫਤੇ ਲੋਟ ਆ।
ਹੁਣ ਮਿਸਤਰੀ ਦਾ ਕੰਮ ਕਰਵਾ ਲਵਾਂ, ਸਵੇਰੇ ਪਟਾ ਚੜਾ ਕੇ ਬਸ ਚੱਲਦਾ ਕਰ ਲੂੰਗਾ।
ਬਾ ਕੋਈ ਗੱਲ ਨਹੀਂ, ਠੀਕ ਆ। ਲੈ ਜਾ ਵੱਢ ਕੇ ਸਲਿਆਂ ਨੂੰ।
ਲੈ ਇਹ ਤਾਂ ਲੈ ਚੱਲਿਆ ਮੈਂ ਬਸ
ਹੂੰ।
ਹੁਣ ਕਟਰਾ ਤੇਰੇ ਕੋਲ ਸਾਰਾ ਕੁਝ ਹੈ।
ਸਭ ਕੋ ਵੱਢ।
ਆਹੋ ਹੈਗਾ ਮਿਸਤਰੀ, ਮੈਂ ਨਟ ਤਾਂ ਲਿਆਵਾਂ ਪਹਿਲਾਂ, ਲੋਹੇ ਦੇ
ਤੇ ਆ
ਮੈਂ ਛੁੱਟੀ ਆ ਹੁਣ।
ਚੈਨਲ ਲਿਆਵਾਂ।
ਇੰਨਾ ਕੁ ਤਾਂ ਹੋਣਾ ਚਾਹੀਦਾ ਤੇਰੇ ਕੋਲ ਘਰ ਸਮਾਨ ਕੋਈ।
ਚੈਨਲ ਤਾਂ ਹੋਊਗਾ ਆਪਣੇ ਕੋਲ ਕੋਈ।
ਚੌੜਾ ਜਾਂ ਇੰਨਾ ਨਹੀਂ ਹੈਗਾ, ਚੌੜਾ ਪੈਣਾ ਆ, ਇੰਨਾ ਪਤਲਾ ਨਹੀਂ ਪੈਣਾ, ਆਹ ਪਤਲਾ।
ਹੈਂ? ਕਿਹੜਾ?
ਕਿਹੜਾ?
ਹਾਂ।
ਇਹਦਾ ਪਤਾ ਲਾ ਇਹ ਹੈਗਾ।
ਚੱਲ ਵੀ ਚੱਲ ਮਾਸੜ ਫਿਰ।